ਪਰਸਰਾਮਪੁਰ ਵਿਚ ਸਾਲਾਨਾ ਜੋੜ ਮੇਲਾ ਤੇ ਕਬੱਡੀ ਟੁਰਨਾਂਮੈਂਟ 3 ਜੂਨ ਤੋਂ 8 ਜੂਨ 2025 ਐਤਵਾਰ ਨੂੰ। ਪਵਨ ਕੁਮਾਰ ਟੀਨੂ, ਨਿਤਿਨ ਕੋਹਲੀ, ਬੀਬੀ ਰਾਜਵਿੰਦਰ ਕੌਰ ਥਿਆੜਾ, ਬਨੀਤ ਧੀਰ, ਬਲਬੀਰ ਸਿੰਘ ਬਿੱਟੂ ਢਿੱਲੋਂ, ਵਿੱਕੀ ਤੁਲਸੀ ਨੇ ਕੀਤਾ ਪੋਸਟਰ ਰਿਲੀਜ਼। ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਗੁਰਦੁਆਰਾ ਬਾਬਾ ਬੰਦਾ ਸਿੰਘ ਬਹਾਦਰ ਗੜ੍ਹ ਕਲੋਨੀ ਥੇਹ ਪਿੰਡ ਪਰਸਰਾਮਪੁਰ ਵਿਖੇ ਸਮੂਹ ਸਾਧ ਸੰਗਤ, NRI ਤੇ ਪਿੰਡ ਚਾਂਦਪੁਰ, ਪੂਰਨਪੁਰ, ਪੋਜੋਵਾਲ, ਮੁਜ਼ੱਫਰਪੁਰ ਦੇ ਸਹਿਯੋਗ ਨਾਲ 97ਵਾਂ ਸਾਲਾਨਾ ਸ਼ਹੀਦੀ ਜੋੜ ਮੇਲਾ ਤੇ ਕਬੱਡੀ ਟੂਰਨਾਮੈਂਟ 3 ਜੂਨ ਤੋਂ 8 ਜੂਨ 2025 ਦਿਨ ਮੰਗਲਵਾਰ ਤੋਂ ਐਤਵਾਰ ਨੂੰ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸਬੰਧ ਵਿੱਚ ਅੱਜ ਗੁਰਦੁਆਰਾ ਧੰਨ ਧੰਨ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਪਿੰਡ ਤੱਲੜ ਵਿਖੇ ਪਵਨ ਕੁਮਾਰ ਟੀਨੂ, ਨਿਤਿਨ ਕੋਹਲੀ, ਬੀਬੀ ਰਾਜਵਿੰਦਰ ਕੌਰ ਥਿਆੜਾ, ਬਨੀਤ ਧੀਰ, ਬਲਬੀਰ ਸਿੰਘ ਬਿੱਟੂ ਢਿੱਲੋਂ, ਵਿੱਕੀ ਤੁਲਸੀ, ਮੈਨੇਜਰ ਬਲਜੀਤ ਸਿੰਘ ਹੋਰਾਂ ਪੋਸਟਰ ਵੀ ਗੁਰਦੁਆਰਾ ਕਮੇਟੀ ਦੇ ਸਾਰੇ ਅਹੁਦੇਦਾਰਾਂ ਨਾਲ ਮਿਲ ਕੇ ਰਿਲੀਜ਼ ਕੀਤਾ। ਪ੍ਰਬੰਧਕਾਂ ਦੱਸਿਆ ਕਿ 2 ਜੂਨ ਨੂੰ ਬਲਦਾਂ ਦੀ ਹਲਟ ਦੌੜਾਂ ਵੀ ਕਰਵਾਈਆਂ ਜਾਣਗੀਆਂ। 3 ਜੂਨ ਨੂੰ ਕਬੱਡੀ ਟੂਰਨਾਮੈਂਟ ਦਾ ਆਗਾਜ਼ ਹੋਵੇਗਾ। 6 ਜੂਨ 2025 ਦਿਨ ਸ਼ੁੱਕਰਵਾਰ ਨੂੰ ਓਪਨ ਕਲੱਬ ਦੇ ਸਾਰੇ ਮੈਚ ਕਰਵਾਏ ਜਾਣਗੇ ਤੇ 4 ਤੇ 5 ਜੂਨ ਨੂੰ ਮੁਕਾਬਲੇ ਵੀ ਦੇਖਣ ਯੋਗ ਹੋਣਗੇ। 6 ਜੂਨ 2025 ਦਿਨ ਸ਼ੁੱਕਰਵਾਰ ਸ਼ਾਮ ਨੂੰ ਲੱਕੀ ਡਰਾ ਵੀ ਕੱਢੇ ਜਾਣਗੇ। ਟੂਰਨਾਮੈਂਟ ਦਾ ਉਦਘਾਟਨ ਸੰਤ ਬਾਬਾ ਹਰਜਿੰਦਰ ਸਿੰਘ ਜੀ ਚਾਹ ਵਾਲਾ ਕਰਨਗੇ। 8 ਜੂਨ ਦਿਨ ਐਤਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਤੋਂ ਬਾਅਦ ਢਾਡੀ ਗੁਰਪ੍ਰੀਤ ਸਿੰਘ ਲਾਂਡਰਾ, ਮਨਜੀਤ ਸਿੰਘ ਸੋਹੀ, ਕਵੀਸ਼ਰੀ ਜਥਾ ਸੰਗਤਾਂ ਨੂੰ ਢਾਡੀ ਵਾਰਾਂ ਰਾਹੀਂ ਨਿਹਾਲ ਕਰਨਗੇ। ਗੁਰੂ ਕਾ ਲੰਗਰ ਅਤੁੱਟ ਵਰਤੇਗਾ। ਪ੍ਰਬੰਧਕਾਂ ਦੱਸਿਆ ਕਿ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਹਨ ਤੇ ਸੰਗਤਾਂ ਵਿੱਚ ਭਾਰੀ ਉਤਸ਼ਾਹ ਪਾਇਆ ਜਾ ਰਿਹਾ ਹੈ।